ਮਾਤਾ ਸਾਹਿਬ ਕੌਰ ਜੀ ਅਤੇ ਕੁਝ ਸਿੰਘ ਦਿੱਲੀ ਪਹੁੰਚ ਗਏ। ਗੁਰੂ ਸਾਹਿਬ, ਦੋਵੇਂ ਵੱਡੇ ਸਾਹਿਬਜ਼ਾਦੇ ਅਤੇ ਬਾਕੀ ਸਿੰਘ ਚਮਕੌਰ ਸਾਹਿਬ ਵੱਲ ਆਪਣਾ ਸਫ਼ਰ ਜਾਰੀ ਕਰ ਲੈਂਦੇ ਹਨ। ਜਦੋਂ ਇਹ ਕਾਫ਼ਲਾ ਚਮਕੌਰ ਸਾਹਿਬ ਦੀ ਜੂਹ ਅੰਦਰ ਜਾਂਦਾ ਹੈ, ਤਾਂ ਉਸ ਸਮੇਂ ਦੋਵੇਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਤੋਂ ਇਲਾਵਾ ਗੁਰੂ ਸਾਹਿਬ ਨਾਲ ਸਿਰਫ਼ 40 ਸਿੰਘ ਹੀ ਸਨ। ਗੁਰੂ ਸਾਹਿਬ ਜੀ ਅਤੇ ਸਿੰਘਾਂ ਨੇ ਚਮਕੌਰ ਸਾਹਿਬ ਵਿੱਚ ਗੜ੍ਹੀ ਵਿੱਚ ਪ੍ਰਵੇਸ਼ ਕਰਕੇ ਕੁਝ ਆਰਾਮ ਹੀ ਕੀਤਾ ਸੀ ਕਿ ਮੁਗਲ ਫੌਜਾਂ ਨੇ ਗੜ੍ਹੀ ਨੂੰ ਘੇਰ ਲਿਆ। ਰਾਤ ਦਾ ਵੇਲਾ ਸੀ। ਗੜ੍ਹੀ ਦੀ ਕੱਚੀ ਕੰਧ ਦੇ ਆਸ-ਪਾਸ ਮੁਗਲ ਸੈਨਾ ਨੇ ਘੇਰਾ ਪਾਇਆ ਹੋਇਆ ਸੀ। ਗੁਰੂ ਸਾਹਿਬ ਜੀ ਨੇ ਦੁਸ਼ਮਣ ਦੇ ਟਾਕਰੇ ਲਈ ਪੰਜ-ਪੰਜ ਸਿੰਘਾਂ ਦੇ ਜਥੇ ਬਣਾ ਕੇ ਗੜ੍ਹੀ ਤੋਂ ਬਾਹਰ ਭੇਜਣੇ ਸ਼ੁਰੂ ਕਰ ਦਿੱਤੇ। ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਵੀ ਆਪਣੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਤੋਂ ਜੰਗ ਦੇ ਮੈਦਾਨ ਵਿੱਚ ਜਾਣ ਲਈ ਆਗਿਆ ਮੰਗੀ। ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ ਕਮਾਨ ਹੇਠ ਭੇਜੀ ਗਈ ਟੁਕੜੀ ਵਿੱਚ ਭਾਈ ਆਲਮ ਸਿੰਘ ਜੀ ਵੀ ਸ਼ਾਮਿਲ ਸਨ। ਸਾਹਿਬਜ਼ਾਦਾ ਅਜੀਤ ਸਿੰਘ ਨੇ ਆਉਂਦਿਆਂ ਹੀ ਰਣ ਵਿੱਚ ਤਰਥੱਲੀ ਮਚਾ ਦਿੱਤੀ। ਪਹਿਲਾਂ ਬਰਛੇ ਨਾਲ ਅਤੇ ਫਿਰ ਤਲਵਾਰ ਨਾਲ ਮੁਗਲਾਂ ਉੱਤੇ ਘਾਤਕ ਵਾਰ ਕਰ ਦਿੱਤੇ। ਜਦੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਜੰਗ ਵਿੱਚ ਲੜਦੇ-ਲੜਦੇ ਸ਼ਹੀਦ ਹੋ ਗਏ, ਤਾਂ ਛੋਟੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ ਨੇ ਗੁਰੂ ਸਾਹਿਬ ਤੋਂ ਰਣ ਵਿੱਚ ਜਾਣ ਦੀ ਆਗਿਆ ਮੰਗੀ। ਗੁਰੂ ਸਾਹਿਬ ਜੀ ਨੇ ਬਾਬਾ ਜੁਝਾਰ ਸਿੰਘ ਜੀ ਨੂੰ ਜੰਗ ਲਈ ਆਪਣੇ ਹੱਥੀਂ ਤਿਆਰ ਕੀਤਾ। ਤੇ ਹੁਣ ਇਸ ਵਿਸ਼ੇ ਨਾਲ ਸੰਬੰਧਿਤ ਇੱਕ ਕਵਿਸ਼ਰੀ ਸਾਡੀ ਕਵਿਸ਼ਰੀ ਜੋੜੀ ਇੰਜ ਪੇਸ਼ ਕਰਦੀ ਹੈ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦਾ ਤਿਰੰਗ ਤੇ ਨਿਹੰਗ ਗੁਰੂ ਦਾ, ਮਾਰ ਕੇ ਨਵਾਬੀ ਚਾਰ ਖੇਡਾਂ ਤਾਜ ਨੂੰ। ਪੋਤੇ ਵੀ ਸ਼ਕੀਨ ਉਹਦੇ ਹੋਣੇ ਲਾਜ਼ਮੀ, ਬਾਪੂ ਜੀਹਦਾ ਗੁੱਟ ਤੇ ਸਜਾਉਂਦਾ ਬਾਜ਼ ਨੂੰ। ਪੋਤੇ ਵੀ ਸ਼ਕੀਨ ਉਹਦੇ ਹੋਣੇ ਲਾਜ਼ਮੀ, ਬਾਪੂ ਜੀਹਦਾ ਗੁੱਟ ਤੇ ਸਜਾਉਂਦਾ ਬਾਜ਼ ਨੂੰ। ਪੜ੍ਹ ਇਤਿਹਾਸ ਕਦੇ ਬਾਗ ਦਾ, ਮਹਿਕਾ ਪਿਆ ਡਰ ਰੂਸੀ ਘੂਰ ਦਾ। ਜੇ ਅਣਖਾਂ ਤੇ ਹੋਵੇ ਗੱਲ ਮੁੱਕਦੀ, ਤਾਂ ਲੰਡਨ ਵੀ ਸਾਨੂੰ ਦੂਰ ਨਾ। ਛਪ ਚੁੱਕਿਆ ਵਿੱਚ ਅਖਬਾਰਾਂ ਦੇ, 21 ਸਾਲ ਬਾਅਦ ਪੜ੍ਹਤਾ ਜਵਾਬ ਨੂੰ। ਪੋਤੇ ਵੀ ਸ਼ਕੀਨ ਉਹਦੇ ਹੋਣੇ ਲਾਜ਼ਮੀ, ਬਾਪੂ ਜੀਹਦਾ ਗੁੱਟ ਤੇ ਸਜਾਉਂਦਾ ਬਾਜ਼ ਨੂੰ। ਪੋਤੇ ਵੀ ਸ਼ਕੀਨ ਉਹਦੇ ਹੋਣੇ ਲਾਜ਼ਮੀ, ਬਾਪੂ ਜੀਹਦਾ ਗੁੱਟ ਤੇ ਸਜਾਉਂਦਾ ਬਾਜ਼ ਨੂੰ। ਝੂਲਦੇ ਨਿਸ਼ਾਨ ਜਿਹੜੇ ਜੱਗ ਤੇ ਪਾਏ ਹੋਏ ਬਾਪੂ ਦੇ ਨੇ ਪੂਰਨੇ। ਕੌਣ ਕਰੂ ਰੀਸ ਸਾਡੇ ਇਤਿਹਾਸ ਦੀ, ਘੜੀ 'ਚ ਵਿਆਹ ਤੇ ਕਿੰਨੇ ਸੂਰਮੇ। ਸਿਰਾਂ ਤੇ ਜਿਉਂਦਾ ਸਦਾ ਰੱਖਾਂਗੇ, ਮਹਿੰਗੀ ਸਰਦਾਰੀ ਬਾਪੂ ਦੇ ਖੁਆਬ ਨੂੰ। ਪੋਤੇ ਵੀ ਸ਼ਕੀਨ ਉਹਦੇ ਹੋਣੇ ਲਾਜ਼ਮੀ, ਬਾਪੂ ਜੀਹਦਾ ਗੁੱਟ ਤੇ ਸਜਾਉਂਦਾ ਬਾਜ਼ ਨੂੰ। ਪੋਤੇ ਵੀ ਸ਼ਕੀਨ ਉਹਦੇ ਹੋਣੇ ਲਾਜ਼ਮੀ, ਬਾਪੂ ਜੀਹਦਾ ਗੁੱਟ ਤੇ ਸਜਾਉਂਦਾ ਬਾਜ਼ ਨੂੰ। ਸ਼ੀਸ਼ੇ ਵਿੱਚ ਵੇਖ ਕਦੇ ਸੋਹਣਿਆ, ਦਿੱਤਾ ਤੈਨੂੰ ਰੂਪ ਹੈ ਨਵਾਬ ਦਾ। ਆਪਣਾ ਸਟਾਈਲ ਬਾਪੂ ਦੇ ਗਿਆ, ਗੁਣ ਦਿੱਤਾ ਨਕਸ਼ਾ ਪੰਜਾਬ ਦਾ। ਮੀਰਪੁਰ ਵਾਲਿਆ ਵਧਾਈਏ ਰਲ ਕੇ, ਲਾਈ ਜੋ ਵਿਸਾਖੀ ਵਾਲੇ ਦਿਨ ਤਾਬ ਨੂੰ। ਪੋਤੇ ਵੀ ਸ਼ਕੀਨ ਉਹਦੇ ਹੋਣੇ ਲਾਜ਼ਮੀ, ਬਾਪੂ ਜੀਹਦਾ ਗੁੱਟ ਤੇ ਸਜਾਉਂਦਾ ਬਾਜ਼ ਨੂੰ। ਪੋਤੇ ਵੀ ਸ਼ਕੀਨ ਉਹਦੇ ਹੋਣੇ ਲਾਜ਼ਮੀ, ਬਾਪੂ ਜੀਹਦਾ ਗੁੱਟ ਤੇ ਸਜਾਉਂਦਾ ਬਾਜ਼ ਨੂੰ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।